ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਬਹੁਤ ਹੀ ਚੰਗੇ ਪਸ਼ੂ ਬਾਈ ਜੀ ਖਰੀਦ ਕੇ ਲਿਆਉਂਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖਦੇ ਹੋ, ਬਹੁਤ ਹੀ ਚੰਗੀ ਝੋਟੀ ਗੱਭਣ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਨੂੰ ਪੇਜ ਨੂੰ ਕਰ ਲਿਓ ਫੋਲੋ। ਤੇ ਆਓ ਲੈਂਦੇ ਆ ਜਾਣਕਾਰੀ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਬੇਅੰਤ ਸਿੰਘ ਬਾਈ।
ਬੇਅੰਤ ਸਿੰਘ। ਬੇਅੰਤ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਉਨਾਨਵੇਂ ਛੇ ਸੌ ਅੱਸੀ
ਉਨਾਨਵੇਂ ਛੇ ਸੌ ਅੱਸੀ ਤੇਤੀ ਛੇ ਸੌ ਦੋ।
ਤੇਤੀ ਛੇ ਸੌ ਦੋ।
ਠੀਕ ਹੈ ਜੀ। ਤੇ ਇਹ ਮੱਝ ਫਿਰ ਕਿੰਨਵਾਂ ਸੂਆ ਸੂੰਦੀ ਹੈ ਬਾਈ ਜੀ?
ਤੀਜਾ ਸੂੰਦੀ ਹੈ ਜੀ।
ਐਤਕੀ ਤੀਜਾ ਸੂੰਦੀ ਹੈ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਰਿਹਾ ਮਗਰਲੇ ਸੂਇਆਂ 'ਚ?
ਦੂਜੇ ਸੂਏ ਦਾ ਸੋਲਾਂ ਲੀਟਰ ਦੁੱਧ ਆ ਜੀ ਇਹਦਾ।
ਦੂਜੇ ਸੂਏ ਦਾ ਸੋਲਾਂ ਲੀਟਰ ਦੁੱਧ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ ਜੀ?
ਦਿਨ ਹਜੇ ਬਾਈ ਇਹਦੇ ਅੱਠ ਦਿਨ ਪਏ ਆ ਪੂਰੇ।
ਅੱਠ ਦਿਨ ਪਏ।
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਨੇੜੇ ਹੋ ਕੇ ਤੁਹਾਨੂੰ ਮੱਝ ਦਿਖਾ ਦਿੰਨੇ ਆ। ਗੋਲ ਸਿੰਗ ਦੀ ਆ, ਗੋਲ ਸਿੰਗ ਆ ਦੋਸਤੋ, ਬਿਲਕੁਲ ਜੈਡ ਬਲੈਕ ਆ ਤੇ ਥਣਾਂ ਦਾ ਸਾਈਜ਼ ਗਾ ਬਹੁਤ ਚੰਗਾ। ਹਵਾਨਾ ਤਾਂ ਦੋਸਤੋ ਬਾਕਮਾਲ ਹੀ ਹੈ ਇਹਦਾ, ਬਹੁਤ ਹੀ ਵੱਡੇ ਹਵਾਨੇ ਦੇ ਵਿੱਚ ਆ। ਤੇ ਹਜੇ ਅੱਠ ਦਸ ਦਿਨ ਮੈਂ ਇਹਨੇ ਸੂਣਾ ਨਹੀਂ, ਓਨੇ ਚਿਰ 'ਚ ਬਹੁਤ ਵਧੀਆ ਤਿਆਰ ਹੋ ਜਾਣੀ ਹੈ ਇਹ। ਬਹੁਤ ਵੱਡਾ ਹਵਾਨਾ ਤੇ ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਚੰਗਾ ਹਵਾਨੇ ਦਾ ਸਾਈਜ਼ ਆ ਤੇ ਥਣਾਂ ਦਾ ਗੈਪ ਵੀ ਚੰਗਾ, ਦੇਖ ਸਕਦੇ ਹੋ ਤੁਸੀਂ। ਤੇ ਤੋਰ ਕੇ ਦਿਖਾਵਾਂਗੇ ਤੁਹਾਨੂੰ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਪੂਰੀ ਜੱਜਮੈਂਟ ਇਹਦੀ ਆ ਜਾਣੀ ਆ।
ਬਾਕੀ ਪਤਲਾ ਪਿੰਡਾ ਰੂੰ ਵਰਗਾ, ਪੂਰੇ ਦੁੱਧ ਵਾਲੀ ਝੋਟੀ ਹੈ।
ਬਿਲਕੁਲ ਜੀ, ਪਤਲੇ ਪਿੰਡੇ ਦੀ ਆ ਤੇ ਦੁੱਧ ਨੂੰ ਬਹੁਤ ਖਰੀ ਆ ਬਾਈ ਕਹਿੰਦਾ ਜੀ। ਲਓ ਵੀ ਮਿੱਤਰੋ, ਹਵਾਨਾ ਤਾਂ ਬਾ ਕਮਾਲ ਹੀ ਆ, ਉੱਪਰ ਤੱਕ ਲੱਗਿਆ ਹੋਇਆ ਦੋਸਤੋ। ਤੇ ਅੱਠ ਦਸ ਦਿਨ ਅਜੇ ਬਾਈ ਕਹਿੰਦਾ ਵੀ ਸੂਣ ਚ ਬਾਕੀ ਆ ਇਹਦੇ। ਅੱਠਾਂ ਦਸਾਂ ਦਿਨਾਂ ਦੇ ਵਿੱਚ ਇਹਨੇ ਬਹੁਤ ਹੀ ਬੁਰਾ ਬੰਨ ਜਾਣਾ। ਦੇਖ ਸਕਦੇ ਹੋ ਦੋਸਤੋ ਹਵਾਨਾ।
ਤੇ ਕੀ ਮੁੱਲ ਰੱਖਿਆ ਬਾਈ ਜੀ ਫਿਰ ਇਹਦਾ?
ਮੁੱਲ ਬਾਈ ਜਾਇਜ਼ ਹੀ ਹੈ ਬਿਲਕੁਲ।
ਕੀ ਰੱਖਿਆ ਜੀ?
ਇੱਕ ਲੱਖ ਤੇ ਦਸ ਹਜ਼ਾਰ ਰੁਪਇਆ।
ਇੱਕ ਲੱਖ ਦਸ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂ ਹੀ ਹੋ ਜਾਊਗਾ ਥੋੜਾ ਬਹੁਤ।
ਲਓ ਵੀ ਮਿੱਤਰੋ, ਇੱਕ ਲੱਖ ਦਸ ਹਜ਼ਾਰ ਰੁਪਈਆ ਮੁੱਲ ਮੰਗਿਆ ਤੇ ਬਹੁਤ ਹੀ ਜਾਇਜ਼ ਰੇਟ ਆ ਤੇ ਦੁੱਧ ਵਾਲੀ ਮੱਝ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਵੀਡੀਓ ਦੇ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਬਾਕੀ ਇੱਕ ਗੱਲ ਇਹ ਆ ਬਾਈ, ਇਹ ਜੇ ਗੱਭਣ ਗੱਭਣ ਆ ਉਹਦਾ ਇਹ ਮੁੱਲ ਆ, ਜੇ ਸੂਕੇ ਉਸ ਤੋਂ ਬਾਅਦ ਮੁੱਲ ਹੋਰ ਹੋਊਗਾ।
ਉਹ ਅੱਛਾ, ਜਦੋਂ ਮਤਲਬ ਸੂਬੀ ਉਦੋਂ ਬਾਅਦ ਮੁੱਲ ਹੋਰ ਹੋਊਗਾ।
ਹਾਂ।
ਠੀਕ ਆ ਜੀ। ਲਓ ਵੀ ਮਿੱਤਰੋ, ਗੱਬਣ ਗੱਬਣ ਦਾ ਮੁੱਲ ਆ ਇਹ, ਸੂਣ ਤੋਂ ਬਾਅਦ ਬਾਈਆਂ ਦਾ ਮੁੱਲ ਹੋਰ ਹੋ ਸਕਦਾ। ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਦੇ ਲਈ ਤੇ ਮਿਲਦੇ ਹਾਂ ਜਲਦੀ ਨਵੀਂ ਅਜਿਹੀ ਵੀਡੀਓ ਦੇ ਨਾਲ। ਧੰਨਵਾਦ ਜੀ।